ਪਿੱਛੇ ਹੀ।
ਉਹਨਾਂ ਦੇ ਨਜਾਇਜ਼ ਸੰਬੰਧਾਂ ਪਿੱਛੇ ਦੋਹਾਂ ਜੀਆਂ ਦੀ ਨਹੀਂ ਬਣਨ ਦਿੱਤੀ ਜੀ।
ਦੋਨੇ ਜੀਆਂ ਦੀ ਜ਼ਮੀਨ।
ਜ਼ਮੀਨ ਨਹੀਂ ਬਣਨ ਦਿੱਤੀ। ਅਸੀਂ ਬਹੁਤ ਵਾਰ ਲੈ ਕੇ ਗਏ ਪੰਚਾਇਤਾਂ, ਪਰ ਅਸੀਂ ਸੋਚ ਲੈਂਦੇ ਵੀ ਚੱਲ ਕੋਈ ਨਾ, ਵੀ ਆਪਦਾ ਘਰ ਬਸਾਊਗੀ, ਵੀ ਜਵਾਕ ਨਿਆਣੇ ਨੇ, ਵੀ ਚੱਲ ਕੋਈ ਨਾ, ਅੱਜ ਨਹੀਂ ਕੱਲ੍ਹ ਨੂੰ ਸੰਭਲਿਆ, ਪਰ ਸਾਡੀ ਸ਼ਰੀਫੀ ਨੇ ਘਰ ਉਜਾੜਤਾ ਉਹਦਾ। ਉਹਦੇ ਨਜਾਇਜ਼ ਸੰਬੰਧਾਂ ਕਾਰਨ ਮਰੀ ਆ ਸਾਡੀ ਕੁੜੀ। ਸਾਨੂੰ ਇਨਸਾਫ ਚਾਹੀਦਾ। ਸਾਨੂੰ ਤਾਂ ਉਹਨਾਂ ਸਖਤ ਕਾਰਵਾਈ ਕਰੋ, ਸਖਤ ਤੋਂ ਸਖਤ ਕਾਰਵਾਈ ਹੋਵੇ, ਅਸੀਂ ਤਾਂ ਇਹੀ ਮੰਗ ਕਰਦੇ ਆ।
ਕਰ ਸਕਦੇ ਤੁਸੀਂ। ਐ ਕਰਨ ਦੀ ਫੌਜੀ ਸਾਹਿਬ ਨੇ ਜਿਹਨੇ ਮਾਰੀ ਪਰੌਣੇ ਨੇ।
ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ, ਮੈਂ ਤਾਂ ਮਾਰ ਕੇ ਜੇਲ੍ਹ ਕੱਟ ਲੂੰ, ਤੁਸੀਂ ਕੁਛ ਨਹੀਂ ਕਰ ਸਕਦੇ।
ਕੀ ਕੰਮ ਕਰਦਾ ਜੀ ਪ੍ਰਾਹੁਣਾ?
ਉਹ ਪਹਿਲਾਂ ਫੌਜੀ ਤੀ, ਹੁਣ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਗਵਰਨਮੈਂਟ ਸਕੂਲ 'ਚ ਖਨੌਰੀ।
ਅੱਛਾ, ਹੁਣ ਕੋਈ ਨਿਸ਼ਾਨ ਵਗੈਰਾ ਦੇਖੇ ਨੇ ਤੁਸੀਂ?
ਹਾਂਜੀ, ਉਹਦੇ ਉਰੇ ਗਰਦਨ ਹੇਠ ਸਕ੍ਰੈਚ ਸੀ, ਉਹਦੇ ਦੋ ਦੰਦ ਟੁੱਟੇ ਹੋਏ ਨੇਗੇ। ਆ ਉਰੇ ਚੂੜੀਆਂ ਦੇ, ਉਰੇ ਚੂੜੀ ਖੁਬੀ ਹੋਈ, ਅਸੀਂ ਜਾ ਕੇ ਕੱਢੀ ਆ, ਉਰੇ ਚੂੜੀਆਂ ਦੇ ਨਿਸ਼ਾਨ ਪਏ ਨੇ ਉਹਦੇ ਸਾਰੇ। ਲੈਟਰਿੰਗ ਉਹਦੀ ਵਿੱਚ ਨਿਕਲੀ ਪਈ। ਪਹਿਲਾਂ ਤਾਂ ਹਾਂਜੀ, ਪਹਿਲਾਂ ਤਾਂ ਜਦੋਂ ਸਾਨੂੰ ਫੋਨ ਕਰਿਆ ਪ੍ਰਾਹੁਣੇ ਨੇ, ਕਹਿੰਦਾ ਤੁਹਾਡੀ ਕੁੜੀ ਨੇ, ਕਹਿੰਦਾ ਮੇਰੇ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਆ, ਕਹਿੰਦਾ ਜ਼ਹਿਰ ਪੀ ਲਈ।
ਕੁੱਟਮਾਰ ਹੋਈ ਆ?
ਅਸੀਂ ਆਖਿਆ ਵੀ ਚਲੋ, ਅਸੀਂ ਉਹਨੂੰ ਪੁੱਛੀ ਗਏ ਬਾਰ-ਬਾਰ ਫੋਨ ਕਰਕੇ ਵੀ ਸਾਨੂੰ ਦੱਸ ਦੇ ਸੀਰੀਅਸ ਤਾਂ ਨਹੀਂ, ਸੀਰੀਅਸ ਨਾ, ਠੀਕ ਆ, ਠੀਕ ਆ, ਬੋਲਦੀ ਆ, ਬੋਲਦੀ ਆ। ਸਾਨੂੰ ਕਹਿੰਦਾ ਖਨੌਰੀ ਦਾਖਲ ਆ, ਖਨੌਰੀ ਗਏ ਪਹੁੰਚੇ, ਕਹਿੰਦਾ ਸਮਾਣੇ ਦਾਖਲ ਆ, ਸਮਾਣੇ ਪਹੁੰਚੇ, ਕਹਿੰਦਾ ਅਸੀਂ ਤਾਂ ਗਲਾੜ ਲੈ ਗਏ। ਜਿੰਨਾ ਟਾਈਮ ਉਹਦੀ ਜਾਨ ਨਹੀਂ ਨਿਕਲੀ, ਸਾਨੂੰ ਰਾਹ ਨਹੀਂ ਦਿੱਤਾ। ਸਾਨੂੰ ਬਸ ਆਈਂ ਉਲਝਾਈ ਰੱਖਿਆ ਚੱਕਰਾਂ 'ਚ ਹੀ, ਕਿਸੇ ਨੂੰ ਸਮਾਣੇ ਕਹਿ ਦਿਆ ਕਰਨ, ਕਿਸੇ ਨੂੰ ਮੂਣਕ ਕਹਿ ਦਿਆ ਕਰਨ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ। ਜਦੋਂ ਜਾਨ ਨਿਕਲ ਗਈ, ਸਾਨੂੰ ਕਹਿੰਦੇ ਗਲਾੜ ਆ, ਉਦੋਂ ਗਲਾੜ ਕਰਤਾ। ਹਾਏ, ਕੋਈ ਉਹਨੇ ਦਵਾਈ ਨਹੀਂ ਪੀਤੀ। ਅਸੀਂ ਮੂੰਹ ਨਾਲ ਮੂੰਹ ਲਾ ਲਾ ਦੇਖ ਲਿਆ, ਕੋਈ ਮੁਸਕ ਨਹੀਂ ਆਉਂਦਾ ਉਹਦੇ ਚੋਂ, ਕੁਛ ਨਹੀਂ ਆਉਂਦਾ ਉਹਦੇ ਚੋਂ।
ਮਾਰਿਆ ਉਹਦੇ ਸਿਰ 'ਚ।
ਹਾਏ, ਉਹਦੇ ਸਿਰ 'ਚ ਐਨ ਉਹਦੇ ਬਸ ਉਹਦੇ ਨਜਾਇਜ਼ ਸੰਬੰਧਾਂ ਕਾਰਨ ਇੰਨਾ ਉਹਨੂੰ ਜਿਹੜੀ ਚੀਜ਼ ਜੇ ਇਹਨੂੰ ਆ ਜਾਂਦੀ ਤੀ ਕਿਰਨਪਾਲ ਨੂੰ ਤਾਂ ਕਹਦੇ ਰਿੰਪੀ ਨੂੰ ਨਾ ਮਿਲਦੀ ਤਾਂ ਬਸ ਉਹਨਾਂ ਦਾ ਦੋਹਾਂ ਦਾ ਕਲੇਸ਼, ਦੋਹਾਂ ਦਾ ਕਲੇਸ਼।
ਕੋਈ ਦਾਜ ਦਹੇਜ ਤਾਂ ਨਹੀਂ ਮੰਗਦੇ ਸੀ ਜੀ?
12 ਸਾਲ ਹੋ ਗਏ ਜੀ ਤੰਗ ਕਰਦਿਆਂ ਨੂੰ। ਉਹ ਦਾਜ ਦਹੇਜ ਵੀ ਹੋ ਸਕਦਾ, ਸਾਨੂੰ
ਸਾਰਾ ਕੁਝ ਦਿੱਤਾ ਤੀ, ਦਾਜ ਤਾਂ ਅਸੀਂ ਸਾਰਾ ਦਿੱਤਾ ਤੀ, ਛੱਡੀ ਨਹੀਂ ਕੁਛ ਕੀ ਹੈ। ਜਦੋਂ ਉਹਦੇ ਨਾਲ ਕਲੇਸ਼ ਕਰਦੇ ਤੀ, ਕੀ ਪਤਾ ਕੀ ਕੀ ਅੰਦਰ ਸਾਰੀ ਕੁੱਟ ਪੈਂਦੇ ਤੀ ਕੱਲੀ ਨੂੰ, ਸਾਰੇ ਇਕੱਠੇ ਹੋ ਜਾਂਦੇ ਤੀ, ਕੱਲੀ ਨੂੰ ਚਿਮਟ ਜਾਂਦੇ ਸੀਗੇ, ਕੱਲੀ ਨੂੰ ਘੇਰ ਲੈਂਦੇ ਸੀਗੇ।
ਜਿਵੇਂ ਸੁਣਨ ਮੁਤਾਬਕ ਹੈ ਵੀ ਸਿਰ 'ਚ ਕਹਿੰਦੇ ਗਲਾਸ ਵੀ ਮਾਰਿਆ ਹੋਇਆ ਸੀ, ਕਿਉਂਕਿ ਇਸ ਤਰ੍ਹਾਂ
ਗਲਾਸ ਮਾਰਿਆ, ਕੰਚ ਦਾ ਗਲਾਸ ਮਾਰਿਆ, ਕੰਚ ਦਾ ਗਲਾਸ ਮਾਰਿਆ।
ਆ ਉਰੇ ਮਾਰਿਆ।
2.5 ਸਾਲ ਦੀ ਕੁੜੀ ਆ, ਜਵਾਕਾਂ ਦੀ ਜ਼ਿੰਦਗੀ ਖਰਾਬ ਕਰਤੀ ਹੈ। ਤੁਸੀਂ ਬਹਿ ਕੇ ਗੱਲ ਕਰ ਲੈਂਦੇ।
ਗੁਰਮੀਤ ਜੀ, ਕੀ ਕਹੋਗੇ, ਜਿਵੇਂ ਕਿ ਬਹੁਤ ਮੰਦਭਾਗੀ ਘਟਨਾ ਹੋਈ ਹੈ, ਤੁਹਾਡੀ ਸਿਸਟਰ ਦੀ ਡੈਥ ਹੋਈ ਹੈਗੀ ਜਾਂ ਮਾਰਿਆ ਗਿਆ ਜਾਂ ਕੀ ਗੱਲਬਾਤ ਹੈ?
ਮਾਰਿਆ ਗਿਆ ਮੇਰੀ ਸਿਸਟਰ ਨੂੰ ਜੀ, ਮਾਰਿਆ ਗਿਆ ਹੈਗਾ। ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈਗੀ, ਹੱਥ ਜੋੜ ਕੇ, ਸਖਤ ਤੋਂ ਸਖਤ ਸਜ਼ਾ ਮਿਲੇ, ਜੋ ਬਣਦੀ ਕਾਰਵਾਈ ਹੈ ਕਾਰਵਾਈ ਕੀਤੀ ਜਾਵੇ।
ਇਸ ਤੋਂ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਇਦੋਂ ਪਹਿਲਾਂ ਦੋ ਚਾਰ ਵਾਰੀ ਅਸੀਂ ਸਮਝਾਉਂਦੀ, ਮੇਰੀ ਸਿਸਟਰ ਨੂੰ ਸਮਝਾਉਂਦਾ ਸੀ ਮੈਂ, ਤੂੰ ਆਪਦਾ ਟਾਈਮ ਪਾਸ ਕਰ ਲੈ, ਬੱਚੇ ਛੋਟੇ ਛੋਟੇ ਨੇ, ਬੱਚੇ ਵੱਡੇ ਹੋ ਗਏ, ਆਪੇ ਸਮਝ ਜੂਗਾ ਇਹ। ਪਰ ਇਹ ਸਮਝਿਆ ਨਹੀਂ ਹੈਗਾ। ਅਸੀਂ ਸਮਝਦੇ ਵੀ ਉਹਦਾ ਪਰਿਵਾਰ ਨਾ ਰੁੱਲ ਜੇ ਕਿਤੇ, ਪਰ ਮੇਰੀ ਭੈਣ ਦਾ ਪਰਿਵਾਰ ਰੁੱਲ ਗਿਆ ਅੱਜ, ਮੇਰੀ ਭੈਣ ਦਾ ਪਿਆਰ ਰੁੱਲ ਗਿਆ ਅੱਜ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਇਨਸਾਫ ਦੀ ਮੰਗ ਕਰਦਾ ਪ੍ਰਸ਼ਾਸਨ ਤੋਂ ਜੀ ਮੈਂ।
ਗਲਾ ਘੁੱਟ ਕੇ ਮਾਰਿਆ ਗਿਆ ਜਾਂ ਕੋਈ ਜ਼ਹਿਰ ਦਿੱਤਾ ਗਿਆ, ਕਿਸ ਤਰ੍ਹਾਂ ਦੀ ਗੱਲ ਹੈ?
ਇਹ ਕਾਰਨ ਮੈਨੂੰ ਤਕਰੀਬਨ 12:15 ਵਜੇ ਗੁਰਮੀਤ ਸਿੰਘ ਦਾ ਫੋਨ ਆਉਂਦਾ ਹੈਗਾ ਕੱਲ ਦੁਪਹਿਰੇ। ਕਹਿੰਦੇ, ਡਾਕਟਰ ਸਾਹਿਬ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਦੁਕਾਨ ਤੇ ਹਾਂ। ਕਹਿੰਦਾ ਮੈਂ ਆ ਗਿਆ 2 ਮਿੰਟ 'ਚ। ਮੈਂ ਕਿਹਾ ਚਲੋ ਕੋਈ ਨਾ ਆ ਜਾਓ ਜੀ। ਚਲੋ ਦੁਕਾਨ ਤੇ ਆਏ ਮੇਰੇ ਲਵੇ, ਕਹਿੰਦੇ ਵੀ ਆਪਾਂ ਗਲਾੜ ਜਾ ਕੇ ਆਉਣਾ। ਮੈਂ ਕੀ ਹੋ ਗਿਆ? ਕਹਿੰਦਾ ਵੀ ਪਹਿਲਾਂ ਵਾਂਗੂ ਘਰੇਲੂ ਝਗੜਾ ਜਿਹਾ ਹੋ ਰਿਹਾ ਹੈਗਾ, ਵੀ ਆਪਾਂ ਜਾ ਕੇ ਆਉਣਾ। ਮੈਂ ਕੋਈ ਨਾ ਵਗ ਚੱਲਦੇ ਹਾਂ। ਮੈਂ ਚਲੋ ਇੱਕ ਦੋ ਮੈਂਬਰਾਂ ਨੂੰ ਵੀ ਸੁਨੇਹਾ ਲਾ ਦੇ, ਚਲ ਆਪਾਂ ਜਾਣਾ ਤਾਂ ਹੈਗਾ, ਵੀ ਪੰਜ ਚਾਰ ਬੰਦੇ ਇਕੱਠੇ ਹੋ ਕੇ ਵਗ ਚੱਲਾਂਗੇ। ਚਲੋ ਇਹ ਕਹਿੰਦੇ ਵੀ ਤੁਸੀਂ ਇੱਕ ਵਾਰ ਤੁਸੀਂ ਜਿਹੜਾ ਵਿਚੋਲਾ ਹੈਗਾ ਉਹਦੇ ਨਾਲ ਤੁਸੀਂ ਕੰਟੈਕਟ ਕਰਕੇ ਦੇਖੋ ਵੀ ਕੀ ਗੱਲਬਾਤ ਹੈਗੀ। ਮੈਂ 1:28 ਮਿੰਟਾਂ ਤੇ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ। ਮੈਂ ਬਲਵਿੰਦਰ ਸਿੰਘ ਜੀ ਕੀ ਗੱਲਬਾਤ ਹੈਗੀ, ਤੁਸੀਂ ਉੱਥੇ ਗਏ ਹੋਏ ਹੋ? ਉਹ ਕਹਿੰਦਾ ਵੀ ਮੈਂ ਤਾਂ ਆਪਦੀ ਜ਼ਮੀਨ ਦਾ ਠੇਕਾ ਲੈਣ ਗਿਆ ਹੋਇਆ ਸੀਗਾ ਤੇ ਅੱਗੇ ਜਾ ਕੇ ਬਾਰਿਸ਼ ਆ ਗਈ ਪਾਤੜਾਂ, ਮੈਂ ਉੱਥੇ ਜਿੱਥੇ ਗੁੜੀਆ ਦਾ ਘਰ ਹੈ ਮੈਂ ਉੱਥੇ ਹੀ ਰਹਿ ਗਿਆ। ਤੇ ਇੱਦੇ ਉੱਥੇ ਉਹਦਾ ਦਿਓਰ ਕੰਮ ਕਰ ਰਿਹਾ ਸੀਗਾ, ਲੱਕੜੀ ਦਾ ਕੰਮ ਕਰ ਰਿਹਾ ਸੀਗਾ। ਤੇ ਉਹ ਗੁੜੀਆ ਨੂੰ ਪੁੱਛਣ ਲੱਗ ਗਿਆ ਵੀ ਤੂੰ ਚਾਹ ਪਾਣੀ ਪੁੱਛ ਲੈ। ਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਕ੍ਰਿਸ਼ਨ ਪੁੱਛ ਲੂਗਾ। ਇਦੋਂ ਬਾਅਦ ਕਰਦੇ ਕਰਦੇ ਉਹਨਾਂ ਦੇ ਕਹਿੰਦਾ ਵੀ ਆਪ ਜੀ ਤੂੰ ਤੂੰ ਮੈਂ ਮੈਂ ਹੋ ਗਈ, ਅੰਦਰ ਵਗ ਗਏ। ਅੰਦਰ ਵਗ ਗਏ, ਜਦੋਂ ਮੈਂ ਅੰਦਰ ਗਿਆ, ਆਪ ਜੀ ਉਹਨਾਂ ਦਾ ਕਾਟੋ ਕਲੇਸ਼ ਹੋ ਰਿਹਾ ਸੀਗਾ। ਤੇ ਗੁੜੀਆ ਕਹਿੰਦਾ ਵੀ ਭੱਜ ਕੇ ਜਾ ਕੇ ਬਾਹਰ ਚ ਗਈ, ਭੱਜ ਕੇ ਜਾ ਕੇ ਕਹਿੰਦੇ ਵੀ ਦਵਾਈ ਚੱਕ ਕੇ ਪੀ ਗਈ। ਅੱਛਾ ਜੀ, ਮੈਂ ਫਿਰ ਤੁਸੀਂ ਹੁਣ ਕਿੱਥੇ ਹੋ? ਕਹਿੰਦੇ ਵੀ ਹੁਣ ਅਸੀਂ ਖਨੌਰੀ ਆਂਗੇ, ਐਡਮਿਟ ਆ, ਵੀ ਠੀਕ ਠਾਕ ਆ, ਚੰਗੀ ਭਲੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਟਕਾਈ ਨਾਲ ਆ ਜਾਓ। ਚਲੋ ਅਸੀਂ ਇਹਨਾਂ ਨੂੰ ਮੈਂਬਰਾਂ ਨੂੰ ਕਹਿ ਕੇ ਅਸੀਂ ਚੱਲ ਪਏ ਜੀ ਉਰੋਂ। ਲਗਭਗ ਅਸੀਂ ਮਤਲਬ ਉੱਭਿਆ ਪਹੁੰਚੇ ਸੀਗੇ। ਤੇ ਇਹ ਤੋਂ ਬਾਅਦ ਉਹਦਾ ਬਲਵਿੰਦਰ ਸਿੰਘ ਦਾ ਮੈਨੂੰ ਫੋਨ ਆਉਂਦਾ ਵੀ ਅਸੀਂ ਕੁੜੀ ਸੀਰੀਅਸ ਹੋ ਗਈ ਜ਼ਿਆਦੇ, ਵੀ ਅਸੀਂ ਸਮਾਣੇ ਲੈ ਕੇ ਜਾ ਰਹੇ ਹਾਂ। ਅਸੀਂ ਸਮਾਣੇ ਨੂੰ, ਮੈਂ ਕਿਹਾ ਚਲੋ ਭਾਈ ਆਪਾਂ ਗੱਡੀ ਸਮਾਣੇ ਨੂੰ ਲੈ ਚੱਲਦੇ ਹਾਂ। ਜਦੋਂ ਅਸੀਂ ਸਮਾਣੇ ਨੂੰ ਲੰਘੇ ਘੱਗੇ ਲਵੇ ਪਹੁੰਚਣ ਵਾਲੇ ਤਾਂ ਬਲਵਿੰਦਰ ਸਿੰਘ ਦਾ ਦੁਬਾਰੋਂ ਮੈਨੂੰ ਫੇਰ ਫੋਨ ਆਉਂਦਾ ਵੀ ਤੁਸੀਂ ਪਿੰਡ ਗਲਾੜੇ ਮੁੜ ਆਓ। ਮੈਂ ਕੀ ਗੱਲ ਹੋ ਗਈ, ਦੱਸ ਤਾਂ ਦਿਓ। ਕਹਿੰਦੇ ਵੀ ਗੁੜੀਆ ਪੂਰੀ ਹੋ ਗਈ। ਚਲੋ ਅਸੀਂ ਜਾਂਦੇ ਜਾਂਦੇ ਆਪਦੀ ਜੋ ਇਹਨਾਂ ਦੇ ਪਰਿਵਾਰ ਦੀ ਸਹਿਮਤੀ ਦੀ ਜੋ ਵੀ ਅਸੀਂ ਵੀ ਜਾਂਦੇ ਜਾਂਦੇ ਸਾਨੂੰ ਸ਼ੱਕ ਸੀਗਾ ਵੀ ਕੁੜੀ ਇਸ ਤਰ੍ਹਾਂ ਤਾਂ ਕਰ ਨਹੀਂ ਸਕਦੀ ਹੈਗੀ, ਕਿਉਂਕਿ ਪੜ੍ਹੀ ਲਿਖੀ ਕੁੜੀ ਦੀ, ਕੋਈ ਅਨਪੜ੍ਹ ਤਾਂ ਹੈ ਨਹੀਂ ਸੀਗੀ। ਚਲੋ ਅਸੀਂ ਨੇ ਪੁਲਿਸ ਦਾ ਪ੍ਰਸ਼ਾਸਨ ਦਾ ਸਹਿਯੋਗ ਲੈ ਕੇ ਅਸੀਂ ਪ੍ਰਸ਼ਾਸਨ ਨਾਲ ਲੈ ਕੇ ਗਏ। ਜਦ ਜਾ ਕੇ ਉੱਥੇ ਹਾਲਾਤ ਦੇਖੇ, ਕੁੜੀ ਦੇ ਕੋਈ ਦਵਾਈ ਪੀਣ ਵਾਲੇ ਹਾਲਾਤ ਤਾਂ ਹੈ ਨਹੀਂ ਸੀਗੇ, ਜਾਂ ਉੱਥੇ ਕੋਈ ਹੜਵਾਹ ਮਾਰਦੀ ਕੁਛ ਵੀ ਨਹੀਂ ਹੈਗਾ ਸੀਗਾ। ਅਸੀਂ ਚਲੋ ਪ੍ਰਸ਼ਾਸਨ ਦਾ ਸਹਿਯੋਗ ਲੈਤਾ। ਇਹ ਤੋਂ ਬਾਅਦ ਜੋ ਬੰਦੇ ਸੀ ਉਹਨਾਂ ਨੂੰ ਅਰੈਸਟ ਪਵਾਈ ਹੈਗੀ।
ਅਰੈਸਟ ਪਾਉਣ ਤੋਂ ਬਾਅਦ ਬਾਕੀ ਪਰਿਵਾਰ ਦੇ ਮੈਂਬਰ ਆ ਗਏ ਸੀਗੇ। ਉਹਨਾਂ ਨੇ ਦੇਖਿਆ ਵੀ ਜੋ ਕੁੜੀ ਦੇ ਕੱਪੜੇ ਸੀ, ਜੋ ਲੈਟਰਿਨ ਵਗੈਰਾ ਨਿਕਲੀ ਹੋਈ ਸੀ, ਉਹ ਕੱਪੜੇ ਲਿਫਾਫੇ ਦੇ ਵਿੱਚ ਲੁਕੋ ਕੇ ਬਾਥਰੂਮ ਦੇ ਵਿੱਚ ਲੁਕੋਏ ਹੋਏ ਸੀਗੇ। ਇਹਨਾਂ ਨੇ ਜਾ ਕੇ ਚੱਕੇ ਵੀ ਨੇ ਕੱਪੜੇ। ਉਹ ਚੱਕਣ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਦੱਸੇ ਵੀ ਆਹ ਗੱਲਬਾਤ ਕਰਕੇ। ਸਾਨੂੰ ਪ੍ਰਸ਼ਾਸਨ ਤੇ ਇਹੀ ਮੰਗ ਹੈ ਵੀ ਜੇਕਰ ਇਹ ਦੋਸ਼ੀ ਹੈਗੇ ਨੇ ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਦੀ ਡੂੰਘਾਈ ਦੇ ਵਿੱਚ ਜਾਂਚ ਕੀਤੀ ਜਾਵੇ।
ਤੁਸੀਂ ਜਾ ਕੇ ਉਹ ਦੇਖਿਆ ਵੀ ਨਿਸ਼ਾਨ ਵਗੈਰਾ ਹੈਗੇ ਜੀ ਕੋਈ ਗਲੇ ਦੇ ਜਾਂ ਕਿਸ ਤਰ੍ਹਾਂ ਦੇ?
ਨਿਸ਼ਾਨ ਇੱਕ ਗਲੇ ਤੇ ਨਿਸ਼ਾਨ ਹੈਗੀ ਜੀ, ਇੱਕ ਗੁੱਟ ਤੇ ਨਿਸ਼ਾਨ ਹੈ, ਚੂੜੀਆਂ ਖੁੱਭੀਆਂ ਹੋਈਆਂ ਨੇ ਉਹਦੇ ਤੇ ਬਲੱਡ ਵੀ ਮੂੰਹ ਵਿੱਚ ਦੀ ਆਇਆ ਹੋਇਆ ਜੀ।
ਮੂੰਹ ਵੀ ਬਲੱਡ ਹੈ।
ਹਾਂਜੀ ਹਾਂ।
ਸਾਰੇ ਪਿੰਡ ਨੂੰ ਅੱਜ ਸ਼ਾਇਦ ਨੂੰ ਝੰਜੋੜ ਕੇ ਰੱਖਤਾ, ਐਡੀ ਮੰਦਭਾਗੀ ਘਟਨਾ ਵਾਪਰੀ ਆ। ਆਪਾਂ ਵਿਆਹ ਕਰਦੇ ਹਾਂ ਬੱਚੇ ਦਾ ਸੁਖੀ ਜ਼ਿੰਦਗੀ ਜਿਉਣ ਵਾਸਤੇ। ਕਮੀਆਂ ਹੁੰਦੀਆਂ ਨੇ, ਅਗਲਾ ਮੰਨੇ ਨਾ ਮੰਨੇ, ਚਲੋ ਆਪਾਂ ਉਹਨਾਂ ਦੀ ਗੱਲ ਤੇ ਸਹਿਮਤ ਹੋ ਜਾਂਦੇ ਵੀ ਬੱਚੇ ਨੇ ਸੁਸਾਈਡ ਕੀਤਾ। ਕਿਉਂ ਕੀਤਾ, ਕਿਉਂ ਕੀਤਾ ਸੁਸਾਈਡ? ਗੱਲ ਇਹ ਹੈ ਵੀ ਦੇਖੋ, ਪੋਸਟਮਾਰਟਮ ਹੋ ਗਿਆ, ਰਿਪੋਰਟ ਵਗ ਗਈ, ਖਰੜ ਵਗ ਜੂਗੀ। ਸਵਾ ਮਹੀਨੇ ਬਾਅਦ ਇਹਦਾ ਪ੍ਰੋਸੀਜਰ ਹੁੰਦਾ, ਸਵਾ ਮਹੀਨੇ 'ਚ ਉਹ 'ਚ ਸਾਰਾ ਕੁਝ ਆ ਜਾਣਾ ਵੀ ਕਿਹੜੇ ਟਾਈਮ ਮੌਤ ਹੋਈ ਹੈ, ਕਿਹਦੇ ਕਾਰਨ ਹੋਈ ਹੈ, ਕੀ ਕਾਰਨ ਹੋਈ ਹੈ, ਇਹਨੇ ਜ਼ਹਿਰ ਖਾਧਾ ਹੈ ਜਾਂ ਨਾ ਖਾਧਾ, ਗਲਾ ਘੁੱਟ ਕੇ ਹੋਈ ਹੈ, ਕਿਵੇਂ ਵੀ ਹੋਈ ਹੈ। ਬਾਕੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹਦਾ ਸਹੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ। ਜੇ ਦੋਸ਼ੀ ਨੇ, ਦੋਸ਼ੀਆਂ ਨੂੰ ਖੁੱਲ੍ਹੀ ਤੇ ਵਧੀਆ ਸਜ਼ਾ ਮਿਲਣੀ ਚਾਹੀਦੀ ਹੈ। ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਉਹਨਾਂ ਨੂੰ। ਜੇ ਸਰਕਾਰਾਂ ਇਹ ਚੀਜ਼ 'ਚ ਢਿੱਲ ਦਿੰਦੀਆਂ ਨੇ, ਰਿਆਇਤ ਕਾਨੂੰਨ ਢਿੱਲ ਦਿੰਦਾ, ਤਾਂ ਹੀ ਇਹ ਅਪਰਾਧ ਵੱਧ ਰਹੇ ਨੇ। ਅਪਰਾਧ ਇੰਨੇ ਮਾੜੇ ਨੇ, ਮਾਂ-ਬਾਪ ਝੰਜੋੜਿਆ ਜਾਂਦਾ, ਪਰਿਵਾਰ ਝੰਜੋੜਿਆ ਜਾਂਦਾ ਹੈ, ਬੱਚੇ ਨੇ ਦੋ ਛੋਟੇ ਛੋਟੇ, ਉਹਨਾਂ ਦਾ ਕੀ ਦੋਸ਼ ਆ? ਵੱਡੀ ਗੱਲ ਇਹ ਹੈ ਵੀ ਪ੍ਰਸ਼ਾਸਨ ਤੋਂ ਬਾਰ-ਬਾਰ ਮੰਗ ਕਰਦੇ ਆ, ਅਸੀਂ ਵੀ ਇਹ ਪਰਿਵਾਰ ਦੀ ਪੂਰੀ ਹੈਲਪ ਕਰਾਂਗੇ, ਠੋਕ ਕੇ ਮਦਦ ਕਰਾਂਗੇ, ਜਿੱਥੇ ਤੱਕ ਇਨਸਾਫ ਮਿਲੂਗਾ ਇਹਨਾਂ ਨਾਲ ਜਾਵਾਂਗੇ। ਧੰਨਵਾਦ ਜੀ।
ਬਹੁਤ ਮੰਦਭਾਗੀ ਖਬਰ ਹੈ ਜੀ। ਜਿਹੜੇ ਵੀ ਇਹ 'ਚ ਦੋਸ਼ੀ ਪਾਏ ਜਾਂਦੇ ਨੇ ਜੀ, ਉਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਉਹਨਾਂ ਤੇ, ਕਿਉਂਕਿ ਛੋਟੇ ਛੋਟੇ ਬੱਚੇ ਰੁਲ ਗਏ, ਯਾਨੀ ਕਿ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ। ਸਾਡੇ ਪਿੰਡ ਵੱਲੋਂ ਮੰਗ।
ਜੀ, ਇਹ ਜਿਹੜਾ ਕਿਹੜੇ ਪਿੰਡ ਦੀ ਘਟਨਾ ਹੈ?
ਇਹ ਗਲਾਡ ਦੀ ਹੈ ਸਰ।
ਹਾਂ, ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਮ੍ਰਿਤਕ ਕਿਰਨਪਾਲ ਕੌਰ।
ਹਾਂ, ਕੀ ਬਿਆਨ ਲਏ ਲੜਕੀ ਕੇ ਪਰਿਵਾਰ ਵੱਲੋਂ?
ਇਹਨਾਂ ਦੇ ਡੈਡੀ ਦੇ ਬਿਆਨ ਤੇ ਪਰਚਾ ਦਰਜ ਹੋ ਗਿਆ ਜੀ।
ਡੈਡੀ ਦਾ ਨਾਮ?
ਡੈਡੀ ਦਾ ਨਾਮ ਹੈਗਾ ਜੀ ਬਲਵੀਰ ਸਿੰਘ ਪੁੱਤਰ ਧਰਮ ਸਿੰਘ, ਵਾਸੀ ਪਿੰਡ ਛਾਜਲੀ ਜੀ।
ਹਾਂ, ਕੀ ਬਿਆਨ ਲਿਖਾਏ ਇਹਨਾਂ ਨੇ?
ਇਹਨਾਂ ਨੇ ਲਿਖਾਇਆ ਵੀ ਜਿਹੜੀ ਸਾਡੀ ਲੜਕੀ ਸੀ ਗਲਾਡ ਵਿਆਹੀ ਹੋਈ ਸੀਗੀ ਕਰਨੈਲ ਸਿੰਘ ਨਾਲ, ਜੋ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਰਨੈਲ ਸਿੰਘ ਵਗੈਰਾ ਇਹਦੇ ਭਰਾ ਸੀ ਵਿੱਚ ਨਾਲ, ਜਿਹਨੂੰ ਦੁਖੀ ਹੋ ਕੇ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਹੂੰ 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 ਹੁਣ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ?
ਇਹ ਸਰ 306।
ਤੇ ਹੁਣ ਕੀ ਕਾਰਵਾਈ, ਪੋਸਟਮਾਰਟਮ ਕਰਾ?
ਹੁਣ ਅਜੇ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ।